Firozpur ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਹੋਰ ਵਾਧਾ ਹੋਇਆ ਹੈ ਤੇ ਪਾਰਟੀ ਹੋਰ ਮਜ਼ਬੂਤ ਹੋਈ ਹੈ। ਇਹ ਮਜ਼ਬੂਤੀ ਦਵਾਈ ਹੈ ਸਾਬਕਾ ਵਿਧਾਇਕ sukhpal singh nannu ਨੇ, ਜੋ ਕਿ ਕਰੀਬ ਇੱਕ ਹਫ਼ਤਾ ਪਹਿਲਾਂ ਹੀ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਤੇ ਹੁਣ sukhpal singh nannu ਦੀ ਅਗਵਾਈ ਦੇ ਵਿੱਚ ਸੈਂਕੜੇ ਅਕਾਲੀ ਭਾਜਪਾ ਵਰਕਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। Firozpur ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਨੇ ਉਕਤ ਵਰਕਰਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਵਾਇਆ ਤੇ ਨਿੱਘਾ ਸਵਾਗਤ ਕੀਤਾ।
ਸੀਗਾ ਸੀ ਔਰ ਕਿੰਨੇ ਬੰਦਿਆਂ ਦੀ ਅੱਜ ਜੁਆਇਨਿੰਗ?
ਅ, ਤਕਰੀਬਨ ਛੇ ਸੱਤ ਸੌ ਪਰਿਵਾਰ ਜਿਹੜੇ ਆ ਉਹ ਅੱਜ ਅਕਾਲੀ ਭਾਜਪਾ ਛੱਡ ਕੇ, ਔਰ ਉਹ 'ਚ ਬਹੁਤ ਵੱਡੇ ਲੀਡਰ ਅਹੁਦੇਦਾਰ ਸੀ ਜਿਨ੍ਹਾਂ ਨੇ ਅੱਜ ਪਾਰਟੀ ਛੱਡੀ ਹੈ, ਪਰ ਅੱਜ ਉਹ ਬਰਾੜ ਸਾਹਿਬ ਦੇ ਹੱਕ ਦੇ ਵਿੱਚ ਆਮ ਪਾਰਟੀ 'ਚ ਸ਼ਾਮਲ ਹੋਏ ਆ। ਔਰ ਮੈਂ ਧੰਨਵਾਦ ਕਰਦਾ ਹਾਂ ਪਰਿਵਾਰਾਂ ਦਾ ਜਿਨ੍ਹਾਂ ਨੇ ਹਮੇਸ਼ਾ ਮੇਰੇ ਇਸ ਪਰਿਵਾਰ ਨਾਲ ਸਾਥ ਦਿੱਤਾ। ਮੇਰੇ ਜੁਆਇਨਿੰਗ ਦੇ ਬਾਅਦ ਹੀ ਬਹੁਤ ਸਾਰੇ ਫੋਨ ਆਉਣੇ ਸ਼ੁਰੂ ਹੋ ਗਏ ਸੀ। ਜਿਹੜੇ ਲੋਕ ਅਕਾਲੀ ਭਾਜਪਾ ਵੀ ਕੰਪੇਨਿੰਗ ਕਰ ਚੁੱਕੇ ਸ਼ੁਰੂ, ਉਹ ਅੱਜ ਛੱਡ ਕੇ, ਕੰਪੇਨ ਛੱਡ ਕੇ ਬਰਾੜ ਸਾਹਿਬ ਦੇ ਹੱਕ ਵਿੱਚ ਬਰਾੜ ਸਾਹਿਬ ਦੀ ਕੰਪੇਨ ਸ਼ਾਮਲ ਹੋਏ ਆ। ਤਾਂ ਮੈਂ ਬਹੁਤ ਖੁਸ਼ਨਸੀਬ ਹੈ ਕਿ ਮੈਨੂੰ ਇਹੋ ਜਿਹੇ ਵਰਕਰ ਮਿਲੇ ਆ ਜਿਨ੍ਹਾਂ ਨੇ ਮੇਰੇ ਪਿਤਾ ਜੀ ਤੋਂ ਲੈ ਕੇ ਅੱਜ ਤੱਕ ਇਸ ਘਰ ਦਾ ਸਾਥ ਨਹੀਂ ਛੱਡਿਆ ਔਰ ਪਾਰਟੀ ਦਾ ਸਾਥ ਨਹੀਂ ਛੱਡਿਆ, ਔਰ ਅੱਜ ਮੇਰੇ ਨਾਲ ਲੱਗ ਕੇ ਜਿੱਧਰ ਵੀ ਅ, ਅਸੀਂ ਫੈਸਲਾ ਲਿਆ, ਉਹਨਾਂ ਨੇ ਸਾਥ ਦਿੱਤਾ। ਤੇ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਅੱਜ ਬਰਾੜ ਸਾਹਿਬ ਦੀ ਪੋਜੀਸ਼ਨ ਸੀ ਉਹ 'ਚ ਵਾਧਾ ਹੋਏਗਾ। ਔਰ ਇਹ ਪਰਿਵਾਰ ਉਹ ਪਰਿਵਾਰ ਹੈ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਮੈਨੂੰ ਹਮੇਸ਼ਾ, ਮੇਰੇ ਪਰਿਵਾਰ ਨੂੰ, ਮੈਨੂੰ ਹਮੇਸ਼ਾ ਜਿੱਤ ਦਿਖਾਈ ਸੀ। ਔਰ ਅੱਜ ਮੈਂ ਸਮਝਦਾ ਕਿ ਉਹ ਪਰਿਵਾਰ ਫਿਰ ਅੱਜ ਐਕਟਿਵ ਹੋਏ ਆ, ਆਮ ਪਾਰਟੀ ਸ਼ਾਮਲ ਹੋਏ। ਇਸ ਪਰਿਵਾਰ ਦਾ ਅਸੀਂ ਇੱਕ ਹਿੱਸਾ ਬਣੇ ਆ। ਇਸ ਪਰਿਵਾਰ ਨੂੰ ਵਧਾ ਕੇ ਅੱਗੇ ਲੈ ਕੇ ਜਾਵਾਂਗੇ।
ਕਿੱਦਾਂ ਦੇਖਦੇ ਹੋ ਨੰਨੂ ਸਾਹਿਬ, ਅ, ਤੁਸੀਂ ਪਹਿਲੇ ਭਾਜਪਾ ਦੇ ਵਿੱਚ ਸੀਗੇ, ਭਾਜਪਾ ਨਾਲ ਬਹੁਤ ਪਿਆਰ ਸੀ। ਇਸ ਥਾਂ ਤੋਂ ਜਿੱਥੇ ਆਪਾਂ ਬੈਠੇ ਹਾਂ, ਇਸ ਕੋਠੀ ਤੋਂ ਸਾਰੀ ਸਿਆਸਤ ਚੱਲਦੀ ਹੁੰਦੀ ਸੀਗੀ। ਅੱਜ ਅ, ਭਾਜਪਾ ਤੁਸੀਂ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ
ਭਾਜਪਾ ਛੱਡਣ ਦਾ ਕਾਰਨ ਹੈ ਕਿਉਂਕਿ ਲੰਬੇ ਅਰਸੇ ਤੋਂ ਪਿਤਾ ਜੀ ਇਸ ਪਾਰਟੀ 'ਚ ਸੀਗੇ, ਔਰ ਜਿਸ ਪਾਰਟੀ ਦੇ ਝੰਡਾ ਫੜੀਏ ਤਾਂ ਪਰਮਾਤਮਾ ਹਮੇਸ਼ਾ ਅਸੀਂ ਸੋਚਦੇ ਹਾਂ ਕਿ ਸਾਡੀ ਜੇ ਜ਼ਿੰਦਗੀ ਖਤਮ ਹੋਏਗੀ ਅਸੀਂ ਇਸ ਝੰਡੇ ਥੱਲੇ ਜਾਈਏ। ਔਰ ਅੱਜ ਮੈਂ ਸਮਝਦਾ ਕਿ ਇਸ ਪਾਰਟੀ ਨੂੰ ਛੱਡਣ ਦਾ ਕਾਰਨ ਹੈ ਕਿਉਂਕਿ ਜੋ ਕਰਪਸ਼ਨ ਕਾਂਗਰਸ ਸਰਕਾਰ ਦੇ ਲੀਡਰਾਂ ਨੇ ਕੀਤੀ, ਔਰ ਅਸੀਂ ਸਾਡੇ ਡੈਡੀਕੇਟਡ ਵਰਕਰਸ ਹਮੇਸ਼ਾ ਇਹਨਾਂ ਦੇ ਖਿਲਾਫ ਧਰਨੇ ਮੁਜ਼ਾਹਰੇ ਕਰਦੇ ਰਹੇ, ਥਾਣਿਆਂ ਬਾਹਰ, ਇਹਨਾਂ ਘਰਾਂ ਦੇ ਬਾਹਰ ਅਸੀਂ ਮੁਜ਼ਾਹਰੇ ਕੀਤੇ ਹੈ। ਅੱਜ ਪਾਰਟੀ ਦੇ ਸਿਧਾਂਤ ਬਦਲ ਗਏ ਹੈ। ਉਹਨਾਂ ਨੇ ਉਹੀ ਕਰਪਟ ਬੰਦਿਆਂ ਨੂੰ ਜਿਨ੍ਹਾਂ ਦੇ ਅਗੇਂਸਟ ਸਾਨੂੰ ਚਲਾਇਆ ਸੀ, ਅੱਜ ਉਹਨਾਂ ਨੂੰ ਦੁਬਾਰਾ ਪਾਰਟੀ ਲਿਆ ਕੇ ਉਹਨਾਂ ਨੂੰ ਅਹੁਦੇ ਦੇ ਕੇ ਨਵਾਜ਼ਿਆ। ਇਸ ਕਰਕੇ ਮੈਂ ਸਮਝਦਾ ਕਿ ਜਿਹੜੇ ਪਹਿਲਾਂ ਕਰਪਟ ਕਰਪਟ ਸੀਗੇ, ਅੱਜ ਕਿਉਂਕਿ ਅਸੀਂ ਇਮਾਨਦਾਰੀ ਨਾਲ ਇਸ ਇਲਾਕੇ ਦੀ ਪਾਰਟੀ ਦੀ ਸੇਵਾ ਕੀਤੀ ਹੈ, ਤਾਂ ਮੈਨੂੰ ਲੱਗਦਾ ਨਹੀਂ ਕਿ ਇਹ ਪਾਰਟੀ ਇਮਾਨਦਾਰ ਪਾਰਟੀ ਰਹਿ ਗਈ ਹੈ। ਇਸ ਕਰਕੇ ਇਹ ਕਰਪਸ਼ਨ ਦੀ ਪਾਰਟੀ ਹੋ ਗਈ, ਇਹਨੂੰ ਛੱਡਣਾ ਇੱਕ ਮਜਬੂਰੀ ਹੋ ਗਈ ਕਿ ਜਿਹੜੀ ਇੱਕ ਸਰਕਾਰ ਇਸ ਵੇਲੇ ਚੱਲ ਰਹੀ ਹੈ ਉਹ ਇੱਕ ਇਮਾਨਦਾਰ ਸਰਕਾਰ ਹੈ, ਔਰ ਸਾਡਾ ਉੱਥੇ ਜਿਹਦਾ ਸਾਹ ਘੁੱਟਣ ਸੀਗੀ, ਉਹ ਅੱਜ ਇੱਥੇ ਆ ਕੇ ਸਾਨੂੰ ਰਿਲੀਫ ਮਿਲਿਆ। ਅਸੀਂ ਇਸ ਘਰ ਇਸ ਪਾਰਟੀ 'ਚ ਆ ਕੇ ਦੁਬਾਰਾ ਕੰਮ ਵਧੀਆ ਕਰਾਂਗੇ।
ਹੁੰਗਾਰਾ ਜਿਹੜਾ ਉਹ ਮਿਲ ਰਿਹਾ Firozpur ਲੋਕ ਸਭਾ ਸੀਟ ਤੋਂ। ਜੀ
ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਜੀ, ਹਰੇਕ ਥਾਂ 'ਤੇ ਬਹੁਤ ਪਿਆਰ ਮਿਲ ਰਿਹਾ ਲੋਕਾਂ ਦਾ। ਜਿਹੜੇ ਮਾਨ ਸਾਹਿਬ ਨੇ ਕੰਮ ਕੀਤੇ ਹੈ, ਭਾਵੇਂ ਦੀ ਉਹ ਛੇ ਸੌ ਯੂਨਿਟ ਬਿਜਲੀ ਦਾ ਕੰਮ ਹੈ, ਭਾਵੇਂ ਦੀ ਤਰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਹੈ, ਭਾਵੇਂ ਦੀ ਉਹ ਖੇਤੀ ਵਾਲੀਆਂ ਮੋਟਰਾਂ ਚੱਲੀਆਂ, ਭਾਵੇਂ ਦੀ ਉਹ ਗਰੀਬ ਪਰਿਵਾਰਾਂ ਦੀ ਜਿਹੜਾ ਇਲਾਜ ਫ੍ਰੀ ਹੋਇਆ, ਇਹ ਸਾਰਾ ਕੁਛ ਕੰਮਾਂ ਕਰਕੇ ਹੋ ਰਿਹਾ ਅਤੇ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ।
ਡਾਕਟਰ ਸਾਹਿਬ, ਕਿਹੜੇ ਕੰਮ ਤੁਸੀਂ ਕਰਵਾਓਗੇ ਆਉਣ ਵਾਲੇ ਸਮੇਂ 'ਚ?
ਬਹੁਤ ਸਾਰੇ ਕੰਮ ਪੈਂਡਿੰਗ ਹੈ ਜੀ, ਜਿਹਦੇ ਸਭ ਤੋਂ ਪਹਿਲਾ ਕੰਮ ਕੱਚੀਆਂ ਜ਼ਮੀਨਾਂ ਦਾ ਪੱਕਾ ਕਰਨਾ, ਮਾਲਕੀ ਦੇਣੀ ਲੋਕਾਂ ਨੂੰ, ਮਾਲਕੀ ਹੱਕ ਦੇਣਾ। ਦੂਜਾ ਬਾਰਡਰ ਏਰੀਏ 'ਤੇ ਬਾਰਡਰ ਦਾ ਖੁੱਲ੍ਹਣਾ, ਪਾਕਿਸਤਾਨ ਨਾਲ ਜਾਂ ਬਾਹਰਲੇ ਦੇਸ਼ਾਂ ਨਾਲ ਵਪਾਰ ਦਾ ਚੱਲਣਾ ਇੱਥੋਂ ਲੋਕਾਂ ਲਈ ਬਹੁਤ ਲਾਹੇਵੰਦ ਹੋਊਗਾ ਅਤੇ ਉਹ ਹਰ ਹਾਲਤ 'ਚ ਕਰਾਵਾਂਗੇ।
ਤਾਂ ਅੱਜ ਅ, ਅੱਜ ਬੜੀ ਵੱਡੀ ਜੁਆਇਨਿੰਗ ਕਰਵਾਈ, ਕਿੰਨੇ ਪਰਿਵਾਰਾਂ ਦੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ?
ਗਿਣਤੀ ਕੋਈ ਨਹੀਂ, ਸੈਂਕੜੇ ਪਰਿਵਾਰ ਜਿਹੜੇ ਹੈ ਸ਼ਾਮਲ ਹੋਏ।
sukhpal singh nannu ਜੀ ਆਮ ਆਦਮੀ ਪਾਰਟੀ ਦੇ ਵਿੱਚ ਆਏ ਆ, ਅ, ਲੱਗਦਾ ਕਿ ਬਾਂਹ ਜੁੜੀ ਹੈ ਇੱਕ ਹੋਰ?
ਬਹੁਤ ਵੱਡਾ ਫਰਕ ਪੈਂਦਾ ਜੀ, ਕੋਈ ਵੀ ਵੱਡਾ ਲੀਡਰ ਜਦੋਂ ਪਾਰਟੀ 'ਚ ਆਉਂਦਾ ਅਤੇ ਪਾਰਟੀ ਨੂੰ ਹੁੰਗਾਰਾ ਤਾਂ ਮਿਲਦਾ ਹੀ ਹੈ।
ਤਾਂ ਆਮ ਅੱਜ ਸੀਐਮ ਮਾਨ ਜੀ ਦਾ ਰੋਡ ਸ਼ੋਅ ਵੀ ਹੈਗਾ?
ਹਾਂਜੀ, ਮਮਦੋਟ ਅਤੇ ਗੁਰੂ ਸਾਹਿਬ।
ਕਿੱਥੇ ਕਿੱਥੇ? ਤਾਂ ਬਹੁਤ ਵੱਡਾ ਇਕੱਠ ਹੋਏਗਾ ਉੱਥੇ?
ਨੈਚੁਰਲੀ ਮਾਨ ਸਾਹਿਬ ਨੂੰ ਤਾਂ ਵੇਖਣ ਹੀ ਲੋਕ ਬਹੁਤ ਵੱਡੇ ਇਕੱਠ 'ਚ ਆ ਜਾਂਦੇ ਆ, ਰੋਡ ਸ਼ੋਅ ਤਾਂ ਵੱਡੀ ਗੱਲ ਹੋ ਜਾਂਦੀ।
ਔਰ ਬਹੁਤ ਵੱਡੀ ਲੀਡ ਤੇ ਜਿੱਤੋਗੇ ਤੁਸੀਂ?
ਬਹੁਤ ਵੱਡੀ ਲੀਡ 'ਤੇ ਜਿੱਤਾਂਗੇ, ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ ਜਿੱਤਾਂਗੇ ਪੰਜਾਬ 'ਚ।